ਹੈਲੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। Surjit Tumbar ਦੇ ਚੈਨਲ ਦੇ ਉੱਪਰ ਸਾਰਿਆਂ ਦਾ ਸਵਾਗਤ ਹੈ। ਅੱਜ ਮੈਂ ਬੜਾ ਸੋਹਣਾ ਇੱਕ ਗੀਤ ਸੁਣਾਉਣ ਜਾ ਰਹੀ ਹਾਂ ਤੁਹਾਨੂੰ। ਉਮੀਦ ਹੈ ਪਸੰਦ ਕਰੋਗੇ। ਪਸੰਦ ਆਇਆ ਤਾਂ ਜ਼ਰੂਰ ਸ਼ੇਅਰ ਔਰ ਕਮੈਂਟ ਜ਼ਰੂਰ ਕਰ ਦਿਆ ਕਰੋ। ਜਿਹੜੇ ਨਵੇਂ ਆ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ। ਚਰਖਾ ਖੂਬ ਘੜੀ ਤਰਖਾਣਾ, ਧੀਆਂ ਸਹੁਰਿਆਂ ਨੂੰ ਤੁਰ ਜਾਣਾ। ਤਾਂ ਚਰਖਾ ਖੂਬ ਘੜੀ ਤਰਖਾਣਾ, ਧੀਆਂ ਸਹੁਰਿਆਂ ਨੂੰ ਤੁਰ ਜਾਣਾ। ਮਾਏ ਮਾਲ ਪਾਈ ਸੱਤ ਰੰਗੀ, ਬੇਟੀ ਦੂਰ ਕਿਉਂ ਜੇ ਮੰਗੀ। ਮਾਏ ਮਾਲ ਪਾਈ ਸੱਤ ਰੰਗੀ, ਬੇਟੀ ਦੂਰ ਕਿਉਂ ਜੇ ਮੰਗੀ। ਮੇਰਾ ਵੀਰ ਹੋਇਆ ਦਲਗੀਰ, ਮੇਰੇ ਪੈਣ ਕਲੇਜੇ ਨੂੰ ਚੀਰ। ਮੇਰਾ ਵੀਰ ਹੋਇਆ ਦਲਗੀਰ, ਮੇਰੇ ਪੈਣ ਕਲੇਜੇ ਨੂੰ ਚੀਰ। ਸਖੀਓ, ਰੱਜ ਰੱਜ ਕੇ ਕਰ ਲਓ ਪਿਆਰ, ਤੁਸੀਂ ਜਾਣਾ ਸਮੁੰਦਰਾਂ ਤੋਂ ਪਾਰ। ਸਖੀਓ, ਰੱਜ ਰੱਜ ਕੇ ਕਰ ਲਓ ਪਿਆਰ, ਤੁਰ ਜਾਣਾ ਸਮੁੰਦਰਾਂ ਤੋਂ ਪਾਰ। ਬਾਬਲ ਵੱਡੜਾ ਜਾ ਕਰ ਲੈ ਤੂੰ ਜੇਰਾ, ਆਇਆ ਧੀਆਂ ਤੋਰਨ ਦਾ ਵੇਲਾ। ਬਾਬਲ ਵੱਡੜਾ ਜਾ ਕਰ ਲੈ ਤੂੰ ਜੇਰਾ, ਆਇਆ ਧੀਆਂ ਤੋਰਨ ਦਾ ਵੇਲਾ।
ਅੰਬੋ ਸਾਂਭ ਲਈਂ ਗੁੱਡੀਆਂ ਪਟੋਲੇ, ਨੀ ਨਾ ਰੋਈਂ ਤੂੰ ਚੁੰਨੀ ਦੇ ਓਹਲੇ। ਅੰਬੋ ਸਾਂਭ ਲਈਂ ਗੁੱਡੀਆਂ ਪਟੋਲੇ, ਨੀ ਨਾ ਰੋਈਂ ਚੁੰਨੀ ਦੇ ਓਹਲੇ। ਚਰਖਾ ਖੂਬ ਘੜੀ ਕਿਰ ਤਰਖਾਣਾ, ਧੀਆਂ ਸਹੁਰਿਆਂ ਨੂੰ ਤੁਰ ਜਾਣਾ। ਚਰਖਾ ਖੂਬ ਘੜੀ ਤਰਖਾਣਾ, ਧੀਆਂ ਸਹੁਰਿਆਂ ਨੂੰ ਤੁਰ ਜਾਣਾ। ਬਾਬਲ ਵੱਡੜਾ ਜਾ ਕਰ ਲੈ ਤੂੰ ਜੇਰਾ, ਆਇਆ ਧੀਆਂ ਤੋਰਨ ਦਾ ਵੇਲਾ। ਬਾਬਲ ਵੱਡੜਾ ਜਾ ਕਰ ਲੈ ਤੂੰ ਜੇਰਾ, ਆਇਆ ਧੀਆਂ ਤੋਰਨ ਦਾ ਵੇਲਾ। ਚਰਖਾ ਖੂਬ ਘੜੀ ਤਰਖਾਣਾ, ਧੀਆਂ ਸਹੁਰਿਆਂ ਨੂੰ ਤੁਰ ਜਾਣਾ। ਚਰਖਾ ਖੂਬ ਘੜੀ ਤਰਖਾਣਾ, ਧੀਆਂ ਸਹੁਰਿਆਂ ਨੂੰ ਤੁਰ ਜਾਣਾ। ਦੋਸਤੋ, ਉਮੀਦ ਹੈ ਬਹੁਤ ਪਸੰਦ ਆਏਗਾ। ਬਹੁਤ ਪੁਰਾਣਾ ਲੋਕ ਗੀਤ ਹੈ, ਕਾਫੀ ਦੇਰ ਤੋਂ ਮੈਂ ਸੁਣਦੀ ਆ ਰਹੀ ਹਾਂ, ਪਰ ਮੈਨੂੰ ਮੌਕਾ ਇਹ ਹੁਣ ਮਿਲਿਆ ਗਾਣ ਦਾ। ਤੋ ਜ਼ਰੂਰ ਕਮੈਂਟ ਔਰ ਲਾਈਕ ਜ਼ਰੂਰ ਕਰ ਦਿਆ ਕਰੋ। ਕਮੈਂਟਾਂ ਵਿੱਚ ਦੱਸਿਓ ਤੁਹਾਨੂੰ ਕਿਹੋ ਜਿਹਾ ਲੱਗਿਆ। Okay, bye.